ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਵਾਲਾ ਡੇਅਰੀ ਫਾਰਮ, ਪਿੰਡ ਹਰੜ ਖੁਰਦ।
ਖੁਰਦ।
ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਵਾਂਗੇ, ਪੰਜੇ ਸੂਈਆਂ ਸਵਾਈਆਂ ਤੇ ਹਰਿਆਣੇ ਦੀਆਂ ਝੋਟੀਆਂ। ਤੇ ਆਪਾਂ ਪਹੁੰਚੇ ਆ ਭਾਜੀ ਕੇਵਲ ਸਿੰਘ ਹੋਣਾ ਕੋਲ। ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ।
ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਕੇਵਲ ਸਿੰਘ ਹੈ ਜੀ, ਪਿੰਡ ਮੇਰਾ ਹਰੜ ਖੁਰਦ ਆ, ਰਿਹਾਇਸ਼ ਸਾਡੀ ਹਵੇਲੀਆਂ 'ਚ ਆ ਤੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਆ, ਤਹਿਸੀਲ ਅਜਨਾਲਾ।
ਅੱਛਾ ਜੀ। ਠੀਕ ਆ ਜੀ, ਫੋਨ ਨੰਬਰ ਹੀ ਬੋਲ ਦਿਓ।
8284072127।
ਠੀਕ ਆ ਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ। ਸਾਡਾ ਸਾਰਾ ਮਾਲ ਭਾਜੀ ਗੰਗਾ ਨਗਰੋਂ ਆਉਂਦਾ ਆ।
ਅੱਛਾ ਜੀ।
ਇਹ ਪਹਿਲੇ ਪਹਿਲੇ ਸੂਏ ਝੋਟੀਆਂ ਆ, ਕੋਈ ਚੌਗੀ ਆ, ਕੋਈ ਛਿੱਗੀ ਆ।
ਠੀਕ ਆ। ਅੱਛਾ ਜੀ।
ਹਾਂਜੀ, ਤਾਜ਼ੀਆਂ ਸੂਈਆਂ ਸਾਰੀਆਂ।
ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਬਾਈ ਸ਼ੌਕੀਨ ਆ ਗੰਗਾਨਗਰ ਦੀਆਂ ਝੋਟੀਆਂ ਦਾ ਤੇ ਸਾਰੀਆਂ ਪਹਿਲੇ ਪਹਿਲੇ ਸੂਏ ਆ।
ਪਹਿਲੇ ਸੂਏ ਕੱਟੀਆਂ
ਤੇ ਬਾਈ ਕਿਹੜੀ ਤੋਂ ਕਰੀਏ ਸ਼ੁਰੂਆਤ?
ਆਪ ਇੱਥੋਂ ਕਰ ਦਿੰਦੇ, ਕੋਈ ਗੱਲ ਨਹੀਂ, ਜੇ ਤੋਂ ਮਰਜ਼ੀ ਕਰ ਲਓ ਕੋਈ।
ਠੀਕ ਆ ਬਾਈ, ਦੱਸਿਓ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਭਾਜੀ ਇਹਨੂੰ ਸੂਈ ਨੂੰ ਕੋਈ 10-12 ਦਿਨ ਹੋ ਗਏ ਆ।
ਅੱਛਾ ਜੀ।
ਇਸ ਵੇਲੇ ਦੁੱਧ ਇਹਦੇ ਥੱਲੇ ਹਾਜ਼ਰ ਜਿਹੜਾ 10 ਲੀਟਰ ਆ, ਜਿਹੜਾ ਲੀਟਰ ਲਾ ਕੇ ਦੇ ਦੇਣਾ ਕਿਸੇ ਨੂੰ, ਭਾਵੇਂ ਆਨਲਾਈਨ ਚਵਾਈ ਕਰਾ ਲੇ ਕੋਈ ਦੋਵੇਂ ਟਾਈਮ, ਭਾਵੇਂ ਆਣ ਕੇ ਚੋਲੇ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਮੂੰਹੋਂ ਚਾਰ ਦੰਦ ਆ ਭਾਜੀ।
ਠੀਕ ਆ, ਠੀਕ ਆ। ਲਓ ਜੀ, ਚਾਰ ਦੰਦ ਝੋਟੀ ਦੇ ਸੂਈ ਨੂੰ 10 ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ।
ਹਾਂਜੀ, ਕੱਟੀ ਭਾਜੀ ਸ਼ਕੀਨ ਬੜੀ ਆ, ਵੇਖੋ ਕੱਟੀ ਧੌਣ ਕਿੱਡੀ ਲੰਮੀ, ਬੂਥੀ ਕਿੱਡੀ ਵੇਖੋ ਇੱਧਰ।
ਠੀਕ ਆ, ਠੀਕ ਆ ਜੀ। ਬਾਈ ਇਹਦੇ ਪਿੱਛੇ ਜਵਾਕ ਹੀ ਆ ਗਿਆ ਜੀ?
ਐਵੇਂ ਨਹੀਂ ਭਾਜੀ, ਦੇਸੀ ਮਈਆਂ ਨੇ, ਇਹਦੇ ਮਗਰ ਕੱਟੇ ਹੀ ਸਾਰਿਆਂ ਮਗਰ ਜੀ, ਸਾਰੇ ਕੱਟੇ, ਇੱਕ ਵੀ ਨਹੀਂ ਕੱਟੀ ਹੈਗੀ।
ਅੱਛਾ, ਕੱਟੇ ਹੀ ਆ। ਠੀਕ ਆ। ਲਓ ਜੀ, ਨੰਬਰ ਵਾਈਜ਼ ਆਪਾਂ ਝੋਟੀਆਂ ਦਿਖਾਵਾਂਗੇ ਤੇ ਨੰਬਰ ਵਾਈਜ਼ ਬਾਅਦ ਚ ਆਪਾਂ ਜਵਾਕ ਦਿਖਾਵਾਂਗੇ।
ਲੈ ਜਾਓ, ਲੈ ਜਾਓ,
ਤੇ ਤੋਰੋ ਬਾਈ ਜੀ ਹਰੇ ਨੂੰ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਹੈ ਵੀ ਸਿੰਗਲ ਹੱਡੀ ਆ। ਬਈ ਕਿੰਨਾ ਕੁ ਭਰੂਗੀ ਦੁੱਧ ਇਹ?
ਦੁੱਧ ਵੀ ਜੀ 13-14 ਲੀਟਰ ਆਰਾਮ ਨਾਲ ਭਰੀ ਜਾਣਾ। ਇਹ ਦੁੱਧ ਮੈਲੇ ਤੇ ਨਹੀਂ ਆਈ ਝੋਟੀ, ਇਹ ਮੈਲੇ ਤੇ ਝੋਟੀ ਨਹੀਂ ਭਾਜੀ ਆਈ।
ਅੱਛਾ ਜੀ। ਠੀਕ ਆ, ਠੀਕ ਆ। ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਗਿੱਟ ਗਿੱਟ ਤੇ ਲੱਗਾ ਵਾ।
ਹਾਂ, ਬਾਕੀ ਝੋਟੀ ਦਾ ਆਰਡਰ ਰੂਟ ਵੇਖੋ ਭਾਜੀ, ਬਹੁਤ ਸੋਹਣਾ ਹੈ, ਸਾਫ ਸੁਥਰਾ। 1.5 ਲੀਟਰ ਦੀ ਭਾਜੀ ਗਾੜੀ ਆ, 1.5 ਲੀਟਰ ਦੀ ਲੀਟਰ ਲਾ ਕੇ ਲੈ ਲੈ ਬੰਦੇ।
ਅੱਛਾ ਜੀ। ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, 1.5 ਲੀਟਰ ਜਿਹੜੀ ਗਾੜੀ ਗਾ ਰਿਹਾ ਤੇ 13-14 ਲੀਟਰ ਦੁੱਧ ਭਰੂਗੀ।
ਲੈ ਜਾਓ।
ਫੇਸ ਕੁਆਲਿਟੀ ਵੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਇਸ ਟਾਈਮ ਮੌਕੇ ਤੇ 10 ਲੀਟਰ ਦੁੱਧ ਬਿਲਕੁਲ ਤਿਆਰ ਆ। ਤੇ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ।
ਇਹਨੂੰ ਵੀਡੀਓ ਪਾ ਦੇ।
ਬੱਚੇ ਸਾਰੇ ਆਪਾਂ ਐਂਡ ਤੇ ਦਿਖਾਵਾਂਗੇ ਤੁਹਾਨੂੰ।
ਅੱਛਾ ਅੱਛਾ, ਆ ਜਾ, ਕੋਈ ਨਹੀਂ। ਝੋਟੀ ਭਾਜੀ ਬਹੁਤ ਖਾਨਦਾਨੀ ਝੋਟੀ, ਇਹੋ ਜਿਹੀ ਨਹੀਂ ਗੱਲ ਹੈਗੀ। ਥੱਲੇ ਵਾ ਵੇਖੋ ਭਾਜੀ, ਫੁੱਟ ਫੁੱਟ ਤੇ ਵੇਖੋ, ਥਣ ਕਿਸੇ ਵਿਰਲੇ ਵਿਰਲੇ ਥਣ ਲੱਗੇ ਭਾਜੀ, ਵੇਖੋ।
ਠੀਕ ਹੈ, ਠੀਕ ਹੈ, ਠੀਕ। ਲਓ ਜੀ, ਚੈੱਕ ਕਰ ਸਕਦੇ ਜੀ, ਚੱਡਾ ਜਿਹੜਾ ਬਹੁਤ ਹੀ ਬਾਕਮਾਲ ਦੇ ਥਣਾਂ ਦਾ ਸਾਈਜ਼ ਕਿਹਾ ਵੀ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਹਾਂ, ਗਿੱਠ ਗਿੱਠ ਤੇ ਥਣ ਲੱਗਾ ਭਾਜੀ।
ਤੇ ਬਾਈ ਇਹਦਾ ਫਿਰ ਮੁੱਲ?
ਚਵਾਈ ਚ ਵੀ ਭਾਜੀ ਬੜੀ ਪੋਲੀ ਆ, ਕੋਈ ਮੇਰੇ ਮਹੀਂ ਦੀ ਕੋਈ ਝੋਟੀ ਦੀ ਭੂਰ ਛਟਾ ਨਹੀਂ ਹੈਗਾ, ਕਿਸੇ ਦਾ ਵੀ ਨਹੀਂ ਹੈਗਾ।
ਅੱਛਾ ਜੀ।
ਜੇ ਕੋਈ ਭੂਰ ਛਟਾ ਹੋਵੇ ਆਪਾਂ ਜ਼ਿੰਮੇਵਾਰ ਹਾਂ ਭਾਜੀ, ਆਉਣ ਜਾਣ ਦਾ ਕਿਰਾਇਆ ਵੀ ਭਾਜੀ ਦੇਵਾਂਗੇ ਜੇ ਕੋਈ ਮਹੀਂ ਦਾ ਭੂਰ ਛਟਾ ਹੋਵੇ ਤੇ।
ਅੱਛਾ ਜੀ। ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ। ਨਹੀਂ, ਉੱਧਰ ਦੇ ਪਸ਼ੂ ਚਲੋ ਜ਼ਿਆਦਾ ਤਕਰੀਬਨ ਖਰੇ ਨਿਕਲਦੇ ਆ।
ਹਾਂਜੀ ਹਾਂ, ਸਾਰੇ ਖਰੇ ਨਿਕਲਦੇ ਭਾਜੀ, ਚਲੋ ਮਹਾਰਾਜ ਦੀ ਕਿਰਪਾ ਆ।
ਬਾਈ ਜੀ, ਮੁੱਲ ਫਿਰ ਇਹਦਾ?
ਮੁੱਲ ਵੇਖ ਲਓ ਵੀਰ ਜੀ, ਇਹੋ ਜਿਹੇ ਲੋਕੀ ਸਵਾ ਸਵਾ ਲੱਖ ਕਰੀ ਜਾਂਦੇ ਆ, ਆਪਾਂ ਦੇਣ ਲੈਣ ਦੀ ਗੱਲ ਕਰੀਏ।
ਹਾਂਜੀ।
ਹਾਂਜੀ, ਲੱਖ ਦੀ ਦੇ ਦਈਏ,
ਹਾਂਜੀ।
ਹਾਂ, ਨਾਲੇ ਪਾਈਏ ਜਿੱਥੇ ਕਿ ਛੱਡਣੀ ਆਪਾਂ।
ਜਿੱਥੇ ਛੱਡਣੀ ਹੈ।
ਹਾਂਜੀ।
ਕੱਟੀ ਜਿਹੜਾ ਵੀ ਖੜੇਗਾ, ਜਿੰਨੇ ਦੀ ਖੜੇਗਾ, ਮੈਂ ਅੜਕਾ ਵੀਡੀਓ ਪਾਵਾਂਗਾ।
ਹਾਂਜੀ। ਅੱਛਾ ਜੀ।
ਆਉਂਦੇ ਸੂਏ 10,000 ਰੁਪਇਆ ਮੇਰੇ ਕੋਲ ਵੱਧ ਲੈ ਲੈ ਤੇ ਝੋਟੀ ਵਾਪਸ ਕਰ ਜੇ, ਕੋਈ ਗੱਲ ਨਹੀਂ। ਇੱਕ ਸੂਆ ਪੀ ਗਏ, ਇਹ ਵੀ ਮੇਰੀ ਗੱਲ ਹੈਗੀ ਨਾਲ।
ਅੱਛਾ ਜੀ। ਠੀਕ ਹੈ ਜੀ।
ਕੱਟੀਆਂ ਭਾਜੀ ਪਹਿਲੇ ਪਹਿਲੇ ਸੂਏ ਲਿਆਉਣੇ ਆ, ਵਾਧੇ ਬੰਦੀਆਂ, ਘਾਟੇ ਬੰਦੀਆਂ ਨਹੀਂ ਹੈਗੀਆਂ।
ਵਾਧੇ ਬੰਦੀਆਂ ਇਹ ਤੇ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਅਸੀਂ ਖੋਲੇ ਭਾਜੀ ਲੈਂਦੇ ਨਹੀਂ ਅਸੀਂ।
ਇਹ ਸੋਨਾ ਵਾ, ਸੋਨੇ ਦਾ ਰੇਟ ਵਾਧਾ ਹੀ ਆ।
ਸੋਨਾ ਭਾਜੀ ਜਿਹੜਾ ਹੈਗਾ ਜਿੰਨੇ ਦੀ ਖੜੇਗਾ ਵੀਰ ਜੀ 10,000 ਰੁਪਇਆ ਆਉਂਦੇ ਸੂਏ ਨੂੰ ਕਰਮ ਵਾਲੀ ਸੂਏਗੀ, 10,000 ਵੱਧ ਦਊਂਗਾ ਤੇ ਵਾਪਸ ਲਊਂਗਾ ਝੋਟੀ ਫੇਰ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਤੇ ਹੁਣ ਫਿਰ ਬਾਈ ਜੀ ਇਹਦਾ ਹਾਂ ਨਾ?
ਹਾਂ ਹਾਂ ਨਾ ਭਾਜੀ ਦਾ 94,000, 93,000 ਚ 500 ਰੁਪਏ ਛੋੜ ਕਰ ਦਾਂਗੇ ਭਾਜੀ,
ਠੀਕ ਹੈ। ਲਓ ਜੀ, 93,000 ਚੋਂ 500 ਰੁਪਈਆ ਛੋੜ, 92.5 ਦੀ ਰਹਿ ਗਈ ਆ ਤੇ 13-14 ਲੀਟਰ ਦੁੱਧ ਭਰੂਗੀ।
500 ਰੁਪਇਆ ਛੋੜ ਹੈ ਭਾਜੀ, 92.5।
ਤੇ ਬਾਈ ਦੂਜੇ ਨੰਬਰ ਤੇ ਆ।
ਹਾਂਜੀ, ਦੂਜੇ ਨੰਬਰ ਤੇ ਝੋਟੀ ਭਾਬੀ ਇਹ ਵੀ ਛਿੱਗੀ ਆ ਤੇ 10 ਲੀਟਰ ਦੁੱਧ ਹਾਜ਼ਰ ਹੈ ਥੱਲੇ ਵੀ।
ਅੱਛਾ ਜੀ। ਠੀਕ ਹੈ। ਲਓ ਜੀ, 6 ਦੰਦ ਝੋਟੀ।
ਛੇ ਦੰਦ ਦੇ, ਥੋੜੀ ਜਿਹੀ ਡੰਗਰ ਡਰਦੇ ਉਧਰ ਤੇ ਹੋਰ ਨਹੀਂ ਗੱਲ ਕੋਈ।
ਅੱਛਾ ਜੀ।
ਬਹੁਤ ਜਨਾਨੀ ਜਨੂਨੀ ਜ਼ਿਆਦਾ ਝੋਟੀ ਆ ਨਾ।
ਹਾਂਜੀ ਹਾਂਜੀ ਹਾਂਜੀ। ਇਹਦੇ ਕੋਲ ਕਿੰਨਾ ਦੱਸਿਆ ਦੁੱਧ ਹਾਜ਼ਰ?
10 ਲੀਟਰ ਦੁੱਧ ਹਾਜ਼ਰ ਹੈ ਭਾਜੀ।
ਠੀਕ ਹੈ। ਲਓ ਜੀ, ਇਹਦੇ ਕੋਲ ਵੀ 10 ਲੀਟਰ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ। ਇਹ ਮੂੰਹੋਂ 6 ਦੰਦ ਆ। ਬਈ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ 10 10 15 15 ਦਿਨ ਸਾਰੇ ਹੋ ਗਏ ਆ। 10 ਕਿਸੇ ਨੂੰ 12, ਕਿਸੇ ਨੂੰ 5 ਦਿਨ ਹੋਏ ਆ।
ਅੱਛਾ ਜੀ।
ਹਾਂਜੀ, ਸਭ ਇੰਨੇ ਕੁ ਦਿਨ ਸੂਈਆਂ ਭਾਜੀ ਝੋਟੀਆਂ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਫੇਸ ਇਹਦਾ ਵੀ ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਇਹਦਾ ਵੀ ਚੰਗਾ ਆ ਗਿਆ।
ਵੱਡੀ ਝੋਟੀ ਆ ਭਾਜੀ, ਵੇਖੋ ਇੱਧਰ ਕੱਦ ਕੱਦ ਬਹੁਤ ਵੱਡਾ, ਥਣ ਥੁਣ ਭਾਜੀ ਬਹੁਤ ਵਧੀਆ ਥਣ, ਗੁਲਾਬੀ ਥਣ ਝੋਟੀ ਭਾਜੀ, ਗੁਲਾਬੀ ਝੋਟੀ ਹੈ, ਗੁਲਾਬੀ ਥਣ ਇੱਧਰ ਵੇਖੋ, ਗੁਲਾਬੀ ਥਣ ਵਾਲੀ ਹੈ।
ਠੀਕ ਹੈ, ਠੀਕ ਹੈ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਲਓ ਜੀ, ਡਰਦੀ ਆ ਥੋੜਾ ਜਿਹਾ।
ਲੈ ਜਾਓ, ਲੈ ਜਾਓ ਕੋਈ।
ਲੈ ਜਾਓ, ਲੈ ਜਾਓ, ਕੋਈ ਨੀ। ਲਓ ਜੀ, ਚੱਡਾ ਚੁੱਡਾ ਜਿਹੜਾ ਇਹਦਾ ਵੀ ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ ਹੋਇਆ ਵਾ ਤੇ ਥਣ ਜਿਹੜੇ ਆ ਬਿਲਕੁਲ ਨੋਕ ਵਾਲਾ ਲੱਗਾ ਵਾ। ਇਹ ਬਾਈ ਕਿੰਨਾ ਕੁ ਭਰੂ ਦੁੱਧ?
ਦੁੱਧ ਭਾਜੀ ਇਹ 12-13 ਲੀਟਰ ਆਰਾਮ ਨਾਲ ਦੁੱਧ ਭਰੀ ਜਾਣਗੀਆਂ। ਇਹ ਝੋਟੀਆਂ ਮੈਲੇ ਤੇ ਨਹੀਂ ਆਈਆਂ ਅਜੇ, ਬਿਲਕੁਲ ਮੈਲਾ ਨਹੀਂ, ਕਿਸੇ ਝੋਟੀ ਨੇ ਮੈਲਾ ਸਟਾਰਟ ਨਹੀਂ ਕੀਤਾ ਅਜੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
10 13 ਵਾਲੇ ਭਾਜੀ ਮੱਖ ਮੁੱਖ ਬੜੀ ਤੁਹਾਨੂੰ ਪਤਾ ਹੜ ਕਰਕੇ ਆਈ ਆ, ਮੱਛਰ ਬੜਾ, ਸਾਰੀ ਰਾਤ ਧੂਣੀ ਧਾਣੀ ਲਾਉਣੀ ਪੈਂਦੀ, ਫੇਰ ਡੰਗਰ ਬਹਿੰਦੇ ਜਾ ਕੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਸਹੀ ਗੱਲ ਹੈ। ਲਓ ਜੀ, ਇਹ ਵੀ ਜੈਡ ਬਲੈਕ ਆ ਗਈ, ਪਿਓਰ ਗੰਗਾਨਗਰ ਦੀ ਝੋਟੀ ਆ।
ਤੇ ਗਰਮੀ ਗੁਰਮੀ ਬੜੀ ਪੈਣ ਡਈ ਆ। ਸਾਰੀ ਕਾਲੀ ਝੋਟੀ ਭਾਜੀ, ਸਿਰਫ ਪੂਛ ਮਾੜੀ ਚਿੱਟੀ ਵੇਖ ਲਓ।
ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ 1.10 ਕਰਦੇ ਆ ਜੀ,
ਅੱਛਾ ਜੀ।
ਇਹ ਵੀ ਹਾਂ ਨਾ ਇਹ ਕਰ ਦਾਂਗੇ ਜੀ 97,000 ਚੋਂ 96,000 ਚੋਂ 500 ਰੁਪਏ ਛੋੜ ਕਰ ਦਾਂਗੇ ਭਾਜੀ,
ਪੂਰੇ ਦੀ ਕਰ ਦਈਏ 95 ਦੀ ਫਿਰ ਕੇ।
ਜਾਣ ਦੇ 95 ਜੀ।
ਠੀਕ ਆ। ਲਓ ਜੀ, 95,000 ਦੀ ਸੱਜਰ ਸੂਈ ਆ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ ਝੋਟੀ।
ਹੋਰਾਂ ਨਸਲ ਵੇਖ ਲਓ।
ਤੇ ਬਾਈ ਤੀਜੇ ਨੰਬਰ ਤੇ ਕਿਵੇਂ?
ਤੀਜੇ ਨੰਬਰ ਤੇ ਝੋਟੀ ਭਾਜੀ ਸਾਰੀ ਕਾਲੀ ਆ, ਪਹਿਲਾ ਸੂਆ, ਛੇ ਦੰਦ, ਚੌਗੀ ਮੂੰਹ।
ਹਾਂਜੀ। ਅੱਛਾ ਜੀ।
ਇਧਰ ਵੇਖੋ ਇਹਦਾ ਵਾਲ ਵੇਖੋ, ਇੱਕ ਕਾਲਾ ਚਿੱਟਾ ਵੀ ਨਹੀਂ ਹੈਗਾ ਵਾਲ ਵੇਖੋ,
ਠੀਕ ਹੈ, ਠੀਕ ਹੈ। ਲਓ ਜੀ, ਚਾਰ ਦੰਦ ਜਿਹੜੇ ਪੂਛ ਤੱਕ ਜਿਹੜੇ ਵਾਲ ਕਾਲੇ ਇਹਦੇ। ਠੀਕ ਹੈ ਜੀ।
ਨਸਲ ਦੇ ਡੰਗਰ ਹੈ ਭਾਜੀ ਸਾਰੇ ਵੇਖੋ।
ਬਿਲਕੁਲ ਬਿਲਕੁਲ। ਇਹ ਕੋ ਬਈ ਕਿੰਨਾ ਦੁੱਧ ਹੈ ਇਸ ਟਾਈਮ?
ਝੋਟੀ ਥੱਲੇ ਭਾਜੀ ਇਸ ਵੇਲੇ 13 ਲੀਟਰ ਦੁੱਧ ਆ, ਦੇ ਦੀ 2 ਲੀਟਰ ਤੋਂ ਗਾੜੀ ਵੱਧ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 13
ਹਾਂਜੀ, ਵੇਖੋ ਝੋਟੀ, ਭਾਰੀ ਝੋਟੀ ਭਾਜੀ।
ਐ ਨੂੰ ਲੈ ਜਾਓ, ਕੋਈ ਨਹੀਂ ਭਲਾ।
ਐ ਨੂੰ ਤੁਰ ਲਓ ਭਾਈ।
ਆ ਜਾਓ, ਆ ਜਾਓ, ਕੋਈ ਨਹੀਂ।
ਲਓ ਜੀ, ਜੈਡ ਬਲੈਕ ਪਿਓਰ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਚੱਡਾ ਚੱਡਾ ਅੱਖਾਂ ਵਾਲਾ ਆ ਗਿਆ। ਤੇ ਇਸ ਟਾਈਮ ਬਾਈ ਕਿੰਨਾ ਦੱਸਿਆ? 13।
13। ਦੁੱਧ 13 ਲੀਟਰ ਹੈ ਭਾਜੀ, 13 12 ਮਾਰ ਲਓ, 13 ਲੀਟਰ ਹੈ
ਲਓ ਜੀ, 13 ਲੀਟਰ ਦੁੱਧ ਜਿਹੜਾ ਇਸ ਟਾਈਮ ਬਿਲਕੁਲ ਤਿਆਰ ਆ ਤੇ ਚੱਡਾ ਚੁੱਡਾ ਇਹਦਾ ਵੀ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਤੇ ਵੀ ਕੋਈ ਚਲੋ ਚੰਗੀ ਸਾਂਭ ਕਰਨ ਵਾਲਾ ਭਰਾ ਲੱਗ ਤੇ ਦੁੱਧ ਚੰਗਾ ਕੱਢੀ ਜਾਊ।
ਲੈ ਆਓ।
ਇਹ ਕਿੰਨਾ ਕੁ ਤਰ੍ਹਾਂ ਭਰ ਦੂ ਦੁੱਧ?
ਦੁੱਧ ਭਾਰੀ 14 ਲੀਟਰ ਮਾਂ ਨੇ ਭਰ ਦੇਣਾ ਪਹਿਲੇ ਸੂਏ।
ਅੱਛਾ ਜੀ,
ਹਾਂ, ਕੱਟੀ ਠੰਡੀ ਧੀਰੀ ਬਹੁਤ ਆ, ਕੋਈ ਗੱਲ ਨਹੀਂ ਆਇਆ ਕਰ ਪਰ ਚਾਰੂ ਬਹੁਤ ਹੈ ਭਾਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਨਸਲ ਤੇ ਫਿਰ ਨਸਲ ਹੀ ਹੁੰਦੀ ਹੈ। 14 ਲੀਟਰ ਪਹਿਲੇ ਹੀ ਸੂਏ ਦੁੱਧ ਭਰੂਗੀ ਤੇ 13 ਲੀਟਰ ਇਸ ਟਾਈਮ ਜਿਹੜਾ ਮੌਕੇ ਤੇ ਦੁੱਧ ਤਿਆਰ ਆ। ਤੇ ਸੂਈਆਂ ਸਾਰੀਆਂ ਪਹਿਲੇ ਪਹਿਲੇ ਹੀ ਸੂਏ ਆ ਕਰਮ ਵਾਲੀਆਂ। ਥਣ ਥੂਣ ਜਿਹੜਾ ਬਹੁਤ ਹੀ ਪਿਆਰਾ ਲੱਗਾ ਵਾ।
ਦੁੱਧ ਭਾਜੀ 13 ਲੀਟਰ ਆ ਪੱਕਾ ਦੁੱਧ ਜਿਹੜਾ ਆਪਾਂ ਦੇ ਦੇਣਾ, ਪਰ ਆਪਾਂ 12 ਲੀਟਰ ਦਵਾਂਗੇ ਭਾਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਹਾਂ, ਕੋਈ
12
ਲੀਟਰ ਘੱਟ ਹੀ।
ਲੀਟਰ ਭੈਣ ਭਰਾ ਨੂੰ ਘੱਟ ਦੱਸੋ ਕਿਸੇ ਨੂੰ ਜੀ, ਐਵੇਂ ਕੋਈ ਕਹਿੰਦੇ ਵੀਡੀਓ 'ਚ ਕੋਈ ਇੰਨਾ ਦੱਸਦਾ, ਆਪਾਂ ਚੋ ਕੇ ਭਾਜੀ ਦਵਾਂਗੇ ਝੋਟੀ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਜੇ ਚੋ ਕੇ 12 ਲੀਟਰ ਹੋਵੇ ਤੇ ਸਾਈ ਅਬ ਜੇ ਪਾਊਗਾ ਵੀਰ ਭੈਣ, ਜੇ ਨਾ 12 ਲੀਟਰ ਹੋਊ ਤੇ ਦੂਣੀ ਸਾਈ ਪਾਊਗਾ, ਵਾਪਸ ਕਰਾਂਗਾ ਪੈਸੇ।
ਠੀਕ ਹੈ, ਠੀਕ ਹੈ, ਠੀਕ। ਹਾਂਜੀ। ਲਓ ਜੀ, ਫੁੱਲ ਗਰੰਟੀ ਆ ਬਾਈ ਵੱਲੋਂ।
ਜੇ 5 ਪਾਊ 10 ਪਾਵਾਂਗਾ ਭਾਜੀ।
ਨਹੀਂ, ਬਿਲਕੁਲ ਬਿਲਕੁਲ ਸਹੀ, ਸਿਆਣੀ ਗੱਲ ਆ। ਲਓ ਜੀ, ਨਹੀਂ ਸਹੀ ਗੱਲ ਆ।
ਬਿਲਕੁਲ ਭਾਜੀ, ਕਿਸੇ ਨੂੰ ਖਰਾਬ ਨਹੀਂ ਕਰਨਾ ਚਾਹੀਦਾ ਭਾਜੀ।
ਲਓ ਜੀ, ਸਿੰਗ ਵੀ ਐਨ ਰਿੰਗ ਸਿੰਗ ਲੱਗਾ ਪਿਆ ਵਾ, ਪਿਓਰ ਇਹ ਵੀ ਮੋਹਰਾ ਨਸਲ ਦੇ ਵਿੱਚ ਆ ਗਈ ਆ।
ਹਾਂ, ਪੂਰੀ ਮੁੱਲ।
ਤੇ ਬਾਈ ਇਹਦਾ ਫਿਰ ਮੁੱਲ ਆ?
ਇਹਦਾ ਮੁੱਲ ਭਾਜੀ 1.25 ਕਰਦੇ ਆ।
ਅੱਛਾ ਜੀ, ਹਾਂ ਨਾ
ਹਾਂਜੀ, ਖਾਣਾ ਇੱਕ 20 ਦੀ ਦੇ ਦਈਏ,
ਕਰਦੀ ਅੰਦਰ ਵੀਰੋਂ।
ਹੋਰ ਕਰ ਦਈਏ।
ਹਾਂਜੀ।
ਇੱਕ 13 ਦੀ ਝੋਟੀ ਦੇਵਾਂਗੇ ਭਾਜੀ, 500 ਰੁਪਏ ਛੋਟ ਕਰਾਂਗੇ।
ਅੱਛਾ ਜੀ, 12 ਦੀ ਕਰਦੀ ਫਿਰ ਕੇ।
ਚੱਲ 12 ਦੀ ਕਰਦੇ ਆ।
ਠੀਕ ਆ। ਲਓ ਜੀ, 1,12,000 ਦੀ।
ਪਰ ਇਹਦੇ ਵਿੱਚੋਂ ਭਾਜੀ ਇਹ ਕੋਈ ਫੋਨ ਉਹ ਲਾਵੇ ਭੈਣ ਭਰਾ ਜਿਹਨੇ ਐਵੇਂ ਤੋੜ ਭੰਨ ਨਹੀਂ ਕਰਨੀ, ਕਿ ਨਹੀਂ ਵੀਰ?
ਠੀਕ ਹੈ, ਠੀਕ ਹੈ। ਨਹੀਂ, ਝੋਟੀਆਂ ਚੰਗੀਆਂ, ਚਲੋ ਜਿਹਨੇ ਸ਼ੌਂਕ ਪੂਰਾ ਕਰਨਾ, ਚਲੋ 1000 2000 ਨਾਲ ਕੋਈ ਫਰਕ ਨਹੀਂ ਆ।
ਆ ਰੇਟ ਵੀਡੀਓ ਤੇ ਭਾਜੀ। ਹਾਂ, ਸ਼ੌਕ ਪੂਰਾ ਕਰਨਾ ਭਾਜੀ। ਹਾਂਜੀ ਹਾਂਜੀ ਹਾਂਜੀ, ਝੋਟੀਆਂ ਸੋਨਾ ਭਾਜੀ, ਜਿਹੜੀ ਵੀ ਝੋਟੀ ਵੀਰ ਖੜੇਗਾ ਅਗਲੇ ਸੂਬੇ 10,000 ਰੁਪਏ ਵੱਧ ਦੇਵਾਂਗੇ ਜੇ ਵਾਪਸ ਕਰਨੀ ਹੋਊ ਤੇ।
ਬਾਕੀ ਝੋਟੀਆਂ ਸੋਨਾ ਹੀ ਆ। ਹਾਂਜੀ,
ਸੂਆ ਚੋ ਕੇ ਫੇਰ ਦੇ ਦੇ, ਆਫਰ ਹੀ ਹੈ ਭਾਜੀ ਦੀਵਾਲੀ ਦਾ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਠੀਕ। ਲਓ ਜੀ, ਤੀਜੇ ਨੰਬਰ ਵਾਲੀ ਦੇ ਕੋਲ ਇਸ ਟਾਈਮ 13 ਹੋਊਗਾ, ਪਰ 12 ਦੀ ਫੁੱਲ ਗਰੰਟੀ ਹੈ ਬਾਈ ਦੀ।
12 ਦੀ ਭਾਜੀ ਫੁੱਲ ਗਰੰਟੀ ਹੈ।
ਤੇ ਬਾਈ ਚੌਥੇ ਨੰਬਰ ਤੇ ਕਿਵੇਂ ਆ ਗਈ?
ਇਹ ਤਾਂ ਭਾਜੀ 4x4 ਹੈ ਹਿਸਾਬ ਨਾਲ। ਵੇਖੋ ਇੱਧਰ ਲਿਆਓ, ਵੇਖੋ ਭਾਜੀ, ਵਿਖਾਓ ਇਹਦਾ।
ਅੱਛਾ ਜੀ, ਲਓ ਜੀ, ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ ਇਹਦੀ ਵੀ। ਤੇ ਚੱਡਾ ਬਹੁਤ ਹੀ ਜ਼ਿਆਦਾ ਚੰਗਾ। ਬਈ ਇੱਕੋ ਕਿੰਨਾ ਇਸ ਟਾਈਮ?
ਇਹਦੇ ਥੱਲੇ ਭਾਜੀ 11 ਲੀਟਰ ਦੁੱਧ ਆ, ਪੱਕਾ ਦੁੱਧ ਜਿਹੜਾ ਚੋ ਕੇ ਦੇ ਦੇਣਾ।
ਅੱਛਾ ਜੀ, ਅੱਛਾ ਜੀ।
ਹਾਂਜੀ, ਪਰ ਯਾਰ 10 ਲੀਟਰ ਲਾ ਲਓ ਤੁਸੀਂ ਭਾਜੀ, ਕੋਈ ਗੱਲ
ਲਓ ਜੀ, ਚੱਡਾ ਜਿਹੜਾ ਬਹੁਤ ਹੀ ਬਾਕਮਾਲ ਆ ਤੇ 11 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ।
ਭਾਜੀ। ਵੇਖੋ ਚੱਡਾ ਝੋਟੀ, ਹਾਂ ਝੋਟੀ ਸੀਲ ਬੜੀ ਆ, ਐ ਜਿਤਨਾ ਥੱਲੇ ਬਾਜੋ ਕੋਈ ਗੱਲ ਨਹੀਂ।
ਅੱਛਾ ਜੀ,
ਵੇਖੋ ਇੱਧਰ, ਇੱਦਾਂ ਥੱਲੇ ਧਾਰਾਂ ਮਾਰ ਲਓ, ਕੋਈ ਗੱਲ ਨਹੀਂ।
ਠੀਕ ਹੈ। ਲਓ ਜੀ, ਸੀਲੀਆਂ ਤੁਸੀਂ ਚੈੱਕ ਕਰ ਸਕਦੇ, ਸੀਲੀਆਂ ਸੁਲੀਆਂ ਬਹੁਤ ਆ ਗਈਆਂ ਵਾ ਝੋਟੀ ਦੇ ਵਿੱਚ, ਬਿਲਕੁਲ ਸ਼ਾਂਤ ਸੁਭਾਅ ਵਾਲੀ ਆ।
ਪਹਿਲੇ ਸੂਏ ਭਾਜੀ ਕੱਟੀ ਆ। ਆਹ ਵੇਖੋ ਜੀ, ਇਹਦਾ ਕੱਟੀ ਸਾਂਭਣ ਵਾਲੀ ਹੈ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਹੁਤ ਪਹਿਲਾ ਸੂਆ ਭਾਜੀ, ਚਾਰ ਦੰਦ ਮੂੰਹ ਜੀ, ਚਾਰ ਦੰਦ ਜੀ।
ਅੱਛਾ ਜੀ, ਲਓ ਜੀ, ਚਾਰ ਦੰਦ ਝੋਟੀ ਜੀ। ਤੇ ਬਾਈ ਇਹ ਕਿੰਨਾ ਕੁ ਤਰ੍ਹਾਂ ਭਰ ਦੂ ਦੁੱਧ?
ਹਾਂ, ਦੁੱਧ ਭਾਜੀ 12-13 ਲੀਟਰ ਮਾਂ ਨੇ ਭਰੀ ਜਾਣਾ।
ਅੱਛਾ ਜੀ,
ਉਹ ਸੇਵਾ ਕਰਨ ਵਾਲਾ ਭੈਣ ਭਰਾ ਆਵੇ ਨਾ, ਜਾ ਕੇ ਭੁੱਖੀ ਬਣ ਜਾਣੀ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਜੀ, ਚੱਡੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ।
ਤੇ ਇਸ ਟਾਈਮ ਜਿਹੜੀ ਚੌਥੇ ਨੰਬਰ ਵਾਲੀ ਦੇ ਥੱਲੇ 11 ਲੀਟਰ ਦੁੱਧ ਜਿਹੜਾ ਤਿਆਰ ਆ ਤੇ ਸਾਰਿਆਂ ਦੇ ਪਿੱਛੇ ਮੇਲ ਕਾਫ ਆ, ਉਹ ਵੀ ਐਂਡ ਤੇ ਆਪਾਂ ਸਾਰੇ ਦਿਖਾਉਂਦੇ ਤੁਹਾਨੂੰ ਜਵਾਕ।
ਦੁੱਧ ਜੱਗੇ ਵੀਰ 11 ਲੀਟਰ ਆ, ਪਰ ਆਪਾਂ 10 ਲੀਟਰ ਦੇ ਦੇਵਾਂਗੇ।
ਅੱਛਾ ਜੀ, ਠੀਕ ਆ। ਲਓ ਜੀ, ਲੀਟਰ ਘੱਟ ਹੀ ਦੱਸਣ ਦਿਆ ਜੀ ਬਾਈ, ਬਹੁਤ ਹੀ ਚੰਗੀ ਗੱਲ ਆ।
ਲੀਟਰ ਘੱਟ ਹੀ ਦੱਸੋ ਕਿਸੇ ਨੂੰ। ਹਾਂ, ਕੋਈ ਲੋੜ ਨਹੀਂ ਵੀਰ, ਝੂਠ ਮਾਰਨ ਦੀ ਕੀ ਲੋੜ ਹੈ ਕਿ ਨਹੀਂ?
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਆਪਾਂ ਚੋਲ ਬਚਾ ਕੇ ਦੋ ਟਾਈਮ ਖੜੇ, ਤਿੰਨ ਟਾਈਮ ਕਰੇ, ਜਿੱਦਾਂ ਮਰਜ਼ੀ ਚੋਲੇ ਜੀ।
ਅੱਛਾ ਜੀ।
ਹਾਂਜੀ।
ਲਓ ਜੀ, ਧੁੰਨ ਤੱਕ ਹੀ ਚੱਡਾ ਲੱਗਾ ਪਿਆ, ਅੱਗੇ ਨੂੰ ਵੀ ਬਹੁਤ ਹੀ ਜ਼ਿਆਦਾ ਬਾਕਮਾਲ ਆ।
ਝੋਟੀ ਭਾਜੀ ਵੇਖੋ ਪੂਰੀ ਧੁੰਨ ਤੱਕ, ਦੂਜੀ ਤਰ੍ਹਾਂ ਵੇਖੋ ਛਾਤੀ ਝੋਟੀ ਦੀ ਬਿਲਕੁਲ ਨਹੀਂ ਹੈਗੀ।
ਅੱਛਾ ਜੀ,
ਉਹ ਝੋਟੀ ਦੁੱਧ ਵਾਲੀ ਆ।
ਠੀਕ ਹੈ, ਠੀਕ ਹੈ।
ਹਾਂ,
ਇਹਦਾ ਬਾਈ ਜੀ ਮੁੱਲ ਫਿਰ
ਮੁੱਲ ਇਹਦਾ ਭਾਜੀ 95,000 ਦੇ ਦਈਏ।
ਕਰ ਦਈਏ? ਹਾਂ ਨਾ ਜੀ ਵੀ।
ਹਾਂ ਨਾ ਹੀ ਕਰ ਦਈਏ।
ਹਾਂਜੀ,
ਤੇ 84,000 ਦੀ ਦੇ ਦਾਂਗੇ ਜੀ।
84 ਦੀ।
500 ਰੁਪਇਆ ਛੋਟ,
ਲਓ ਜੀ, 84,000 ਦੇ ਵਿੱਚੋਂ 500 ਰੁਪਈਆ ਛੋੜ, 83.5 ਦੀ ਰਹਿ ਗਈ ਹੈ ਨਾ।
500 ਰੁਪਇਆ ਛੋਟ, 83.5 ਦੀ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਇਹ ਵੀ 12 ਤੋਂ 13 ਲੀਟਰ ਭਰੀ ਜਾਊਗੀ ਤੇ ਚੱਡੇ ਜਿਹੜੇ ਬਹੁਤ ਹੀ ਬਾਕਮਾਲ ਆ। ਤੇ ਬਾਈ ਆਹ ਕਿਵੇਂ ਆ ਗਈ ਫਿਰ ਪੰਜਵੇਂ ਨੰਬਰ?
ਇਹ ਭਾਜੀ ਝੋਟੀ ਸੂਈ ਨੂੰ 5-6 ਦਿਨ ਹੋ ਗਏ ਆ।
ਅੱਛਾ ਜੀ,
ਇਹਦੇ ਥੱਲੇ ਦੁੱਧ ਇਸ ਵੇਲੇ ਬੋਲਾ 7-8 ਲੀਟਰ ਆ।
ਅੱਛਾ ਜੀ,
ਜਿਹੜੀ ਗੱਲ ਆ ਵੀਰ ਜੀ, ਐਵੇਂ ਤੇ ਬੋਲਾ ਹੀ ਹਜੇ 7-8 ਲੀਟਰ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂ, ਪਹਿਲਾ ਸੂਆ ਇਹਦਾ, ਮੂੰਹ 6 ਦੰਦ ਆ।
ਲਓ ਜੀ, 6 ਦੰਦ ਝੋਟੀ ਤੇ ਕੱਦ ਜਿਹੜਾ ਬਹੁਤ ਹੀ ਬਾਕਮਾਲ ਇਹਦਾ, ਸਾਰਿਆਂ ਨੂੰ ਕੱਟਦੀ ਆ ਕੱਦ ਚੋਂ।
ਕੱਦ ਬਹੁਤ ਵੱਡਾ ਭਾਜੀ, ਧਾਰ ਧੂਰ ਭਾਜੀ ਬਹੁਤ ਪੋਲੀ ਆ।
ਅੱਛਾ ਜੀ। ਲਓ ਜੀ, ਇਹ ਵੀ ਜੈਟ ਬਲੈਕ ਆ ਗਈ।
ਸੂਈ ਨੂੰ ਅੱਜ ਇਹਨੂੰ ਕੋਈ 5-6 ਦਿਨ ਹੋ ਗਏ ਭਾਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਝੋਟੀ ਵੱਡੀ ਆ ਵੇਖੋ ਇਹਦੇ,
ਲਓ ਜੀ, ਸਿੰਗਲ ਹੱਡੀ, ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ। ਸੂਈ ਨੂੰ 4-5 ਦਿਨ ਹੋਏ ਆ ਤੇ ਬਾਕੀ ਇਸ ਟਾਈਮ 7 ਤੋਂ 8 ਲੀਟਰ ਬੌਲਾ ਤਿਆਰ ਹੈ ਇਹਦੇ ਕੋਲ।
ਬੋਲਾ ਹੀ ਆ ਭਾਜੀ।
ਇਹ ਬਾਈ ਕਿੰਨਾ ਕੁ ਭਰੂਗੀ?
ਦੁੱਧ ਭਾਜੀ ਜਿਵੇਂ ਦੁੱਧ ਤੇ ਆ ਗਈ ਨਾ ਝੋਟੀ ਇਹ, ਦੁੱਧ ਇਹਨੇ 13 14 14 15 ਲੀਟਰ ਦੁੱਧ ਭਰੀ ਜਾਣਾ ਭਾਜੀ।
ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਵੱਡੀ ਝੋਟੀ ਹੈ ਭਾਜੀ, ਬਾਡੀ ਬਹੁਤ ਤਗੜੀ ਹੈ ਨਾ। ਹਾਂ,
ਲਓ ਜੀ, ਕੱਦ ਕੁੱਦ ਜਿਹੜਾ ਸਾਰੀਆਂ ਨੂੰ ਕੱਟਦੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ, ਐਨ ਕੱਲਾ ਕੱਲਾ ਥਣ ਲੱਗਾ ਵਾ।
ਹੜਾ।
ਆਹ ਦਿਖਾ ਦਿਓ ਲਾਗੇ ਤੋਂ ਥਣ ਪੂਰੀ ਦਾ। ਲਓ ਜੀ, ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ 1.20 ਕਰਦੇ ਆ ਭਾਜੀ।
ਅੱਛਾ ਜੀ,
ਇੱਕ ਦਸ ਦੀ ਹਾਂ ਨਾ ਹੋਣੀ ਭਾਜੀ।
ਕਰੀਏ ਥੋੜਾ ਪਤਾ ਚੋਂ।
ਚੱਲ ਜੱਗੇ ਵੀ ਕਰਦੇ ਇੱਕ ਸੱਤ, ਇੱਕ ਪੰਜ ਦੀ ਕਰਦੇ ਆ।
ਠੀਕ ਆ। ਲਓ ਜੀ, ਲਓ ਜੀ, 1,05,000 ਦੇ ਵਿੱਚੋਂ 500 ਰੁਪਈਆ ਛੋੜ।
500 ਰੁਪਏ ਛੋਟ ਕਰ ਦਾਂਗੇ, 500 ਰੁਪਏ ਛੋਟ। ਹਾਂਜੀ,
ਬਾਕੀ ਝੋਟੀਆਂ ਸਾਰੀਆਂ ਚੰਗੀਆਂ, ਸਾਰੀਆਂ ਸੋਨਾ ਖਰਾ। ਤੇ ਆ ਜਾਓ ਹੁਣ ਬਾਈ ਬੱਚੇ ਦਿਖਾਈਏ।
ਬੱਚੇ ਵਿਖਾ ਦਿਓ, ਆ ਜਾਓ। ਪਹਿਲੇ ਨੰਬਰ ਵਾਲੀ ਦਾ ਆ ਜੀ, ਪਹਿਲੇ ਨੰਬਰ ਵਾਲੀ ਦਾ ਜੀ ਆਹ ਬੱਚਾ
ਠੀਕ ਆ। ਲਓ ਜੀ, ਪਹਿਲੇ ਨੰਬਰ ਤੇ।
ਤੇ ਆ ਜਿਹੜਾ ਆਹ ਬੱਚਾ ਪਹਿਲੇ ਨੰਬਰ ਵਾਲੀ ਦਾ।
ਆ ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, ਪਹਿਲੇ ਨੰਬਰ ਤੇ ਆ ਜੇ ਐਨ ਜੈਡ ਬਲੈਕ ਜੇ ਬੱਚਾ, ਇਹ ਵੀ ਮੇਲ ਕਾਫ ਆ।
ਹਾਂਜੀ, ਸਾਰਾ ਹੀ
ਸਾਰੇ ਕੱਟੇ ਹੋਏ ਆ।
ਠੀਕ ਹੈ, ਠੀਕ ਹੈ ਜੀ।
ਕੱਟੇ। ਆਹ 2 ਨੰਬਰ ਵਾਲੀ ਦਾ ਜੀ
ਤੇ ਲਓ ਜੀ, 2 ਨੰਬਰ ਵਾਲੀ ਦਾ ਵੀ ਐਨ ਜੈਡ ਬਲੈਕ ਹੈ, ਸਾਰੇ ਕੱਟੇ ਜੇ।
ਕੱਟੇ।
ਤੇ ਤੀਜੇ ਨੰਬਰ ਤੇ?
ਆਹ 3 ਨੰਬਰ ਵਾਲੀ ਦਾ ਜੀ, ਇਹ ਵੀ ਕੱਟਾ ਹੈ, ਬੱਲਾ ਮੱਥਾ।
ਠੀਕ ਹੈ, ਬੱਲਾ ਮੱਥਾ ਆ ਗਿਆ ਜੀ 3 ਨੰਬਰ ਵਾਲੀ ਦਾ। ਤੇ ਬਾਈ ਚੌਥੇ ਨੰਬਰ ਵਾਲੀ?
ਹਾਂਜੀ, ਚੌਥੇ ਨੰਬਰ ਵਾਲੀ ਦਾ ਆਹ ਕੱਟਾ ਜੀ।
ਠੀਕ ਆ ਲਓ ਜੀ, ਚੌਥੇ ਨੰਬਰ ਵਾਲੀ ਦਾ ਵੀ ਜੈਡ ਬਲੈਕ ਜੇ ਤੇ ਪੰਜਵੇਂ ਨੰਬਰ ਵਾਲੀ ਦਾ ਫੇਰ ਥੋੜਾ ਜਿਹਾ ਬੱਲਾ ਮੱਥਾ ਆ ਗਿਆ ਵਾ।
ਆਹ ਪੰਜਵੇਂ ਨੰਬਰ ਵਾਲੀ ਦਾ ਜੀ।
ਤੇ ਨੰਬਰ ਵਾਜ ਬਾਈ ਨਾਲ ਤੁਸੀਂ ਕਰ ਸਕਦੇ ਜੇ ਗੱਲਬਾਤ।
ਹਾਂਜੀ ਹਾਂਜੀ।
ਤੇ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਾਈ ਨੂੰ ਸ਼ੌਂਕ ਆ ਕਿ ਗੰਗਾਨਗਰ ਤੋਂ ਮਾਲ ਲਿਆ ਕੇ ਬਾਈ ਸੇਲ ਕਰਦਾ।
ਹਾਂਜੀ ਹਾਂਜੀ।
ਚੰਗੀਆਂ ਝੋਟੀਆਂ ਹੁੰਦੀਆਂ ਬਾਈ ਉਹਨਾਂ ਦੇ ਕੋਲ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।